ਵੀਰ ਜੀ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਸਰ ਜੋ
ਹਾਂਜੀ ਮਾਤਾ ਜੀ, ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਅਸੀਂ ਲੱਖੇ ਤੋਂ ਆ ਜੀ।
ਲੱਖੇ ਤੋਂ।
ਹਾਂਜੀ ਹਾਂਜੀ।
ਨੇੜੇ ਹੋ ਜੀ ਭੂਆ ਤੋਂ।
ਕੀ ਘਟਨਾ ਘਟੀ ਹੈ ਜੀ?
ਇਹਨਾਂ ਦੇ ਜੀ ਬੇਟੀ ਦਾ ਕਤਲ ਹੋਇਆ ਵਾ ਤੇ ਮਸਾਂ ਇਹਨਾਂ ਨੇ ਵਿਚਾਰਿਆਂ ਨੇ ਗਰੀਬੀ ਪੁਣੇ 'ਚ ਮਸਾਂ ਵਿਆਹੀ ਸੀਗੀ ਤੇ ਇਹਨਾਂ ਨੂੰ ਹੁਣ ਪੂਰਾ ਇਨਸਾਫ ਮਿਲਣਾ ਚਾਹੀਦਾ। ਪ੍ਰਾਹੁਣੇ ਨੂੰ ਫਾਂਸੀ ਹੋਣੀ ਚਾਹੀਦੀ ਆ ਤੇ ਉਹਨਾਂ ਨੂੰ ਫੜਨਾ ਚਾਹੀਦਾ, ਦੂਜਿਆਂ ਨੂੰ, ਸੱਸ ਸਹੁਰੇ ਨੂੰ, ਕੁੜੀ ਨੂੰ, ਉਹਨਾਂ ਨੂੰ ਫੜਨਾ ਚਾਹੀਦਾ ਜ਼ਰੂਰ।
ਤੁਸੀਂ ਅੱਜ ਟੱਲੇ ਥਾਣੇ ਦੇ ਮੂਹਰੇ ਧਰਨਾ ਪ੍ਰਦਰਸ਼ਨ ਕੀਤਾ, ਤਾਂ ਤੁਹਾਨੂੰ ਇਨਸਾਫ ਮਿਲਿਆ ਕਿ ਨਹੀਂ?
ਹਾਂਜੀ।
ਕੋਈ ਇਨਸਾਫ ਨਹੀਂ ਮਿਲਿਆ।
ਨਹੀਂ ਜੀ, ਸਾਨੂੰ ਹਜੇ ਕੋਈ ਇਨਸਾਫ ਨਹੀਂ ਮਿਲਿਆ ਜੀ ਸਾਨੂੰ ਹਜੇ। ਹਾਂਜੀ।
ਕੀ ਕਿਹਾ ਗਿਆ ਜੀ ਤੁਹਾਨੂੰ?
ਸਾਨੂੰ ਕੁਛ ਵੀ ਨਹੀਂ ਕਿਹਾ ਜੀ ਹਜੇ, ਸਾਨੂੰ ਕੁਛ ਨਹੀਂ ਕਿਹਾ ਉਹਨਾਂ ਨੇ।
ਅੱਛਾ, ਤੁਸੀਂ ਲੜਕੀ ਦੇ ਕੀ ਲੱਗਦੇ ਹੋ?
ਮੈਂ ਤਾਂ ਪਿੰਡ ਦੀ ਕੁੜੀ ਆ ਜੀ, ਲੱਖੇ ਦੀ, ਭੂਆ ਜੀ ਲੱਗਦੀ ਆ ਸਾਰਿਆਂ ਦੀ। ਹਾਂਜੀ।
ਅੱਛਾ, ਤੁਸੀਂ ਮਤਲਬ ਲੜਕੀ ਨੂੰ ਦੇਖਿਆ ਨਾ, ਮਤਲਬ ਕੈਨੇਡਾ ਜਾਣ ਦਾ ਚਾਅ ਸੀ ਉਹਨਾਂ ਦੇ ਮਨ ਦੇ ਵਿੱਚ, ਤਾਂ ਕੀ ਕਹੋਗੇ ਅੱਜ ਜਿਹੜੇ ਚਾਅ ਸੀ ਕੁੜੀ ਘਰ ਦੇ ਅਰਮਾਨ ਸੀ?
ਹਾਂਜੀ ਹਾਂਜੀ। ਹਾਂਜੀ। ਉਹੀ ਤਾਂ ਗਰੀਬੀ ਵੀਰੇ ਧੀਆਂ ਹੀ ਕੱਢਦੀਆਂ ਹੁੰਦੀਆਂ ਮਾਪਿਆਂ ਦੀਆਂ, ਹਨਾ? ਤੇ ਪਰ ਜਦੋਂ ਧੀ ਮੁੱਕ ਗਈ ਤੇ ਗਰੀਬੀ ਤਾਂ ਉੱਥੇ ਦੀ ਉੱਥੇ ਰਹਿ ਗਈ ਨਾ। ਤੇ ਉਹ ਪਿਓ ਬੁੱਢਾ ਵਾ ਵਿਚਾਰਾ, ਸੈਲਰਾਂ 'ਚ ਕੰਮ ਕਰਦਾ, ਦਿਹਾੜੀਆਂ ਕਰਦਾ ਵਾ, ਤੇ ਉਹਨੇ ਬੱਚੀ ਇੱਥੇ ਤਾਈਂ ਲਿਆਂਦੀ ਸੀ ਤੇ ਇਹਨਾਂ ਨੇ ਕਾਤਲਾਂ ਨੇ ਮਾਰ ਕੇ ਧਰਤੀ ਉਹ। ਤੇ ਇਹਨਾਂ ਨੂੰ ਪੂਰੀ ਸਜ਼ਾ ਦੇਣੀ, ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈ ਵੀਰੇ। ਮੈਂ ਤਾਂ ਇਹੀ ਮੰਗ ਕਹਿੰਦੀ ਆ ਵੀ ਇਹਨਾਂ ਨੂੰ ਪੂਰੀ ਸਜ਼ਾ ਦੇਣੀ। ਹਾਂ, ਪੈਲੀ ਵੀ ਨਾ ਕਰਾ ਲਈ, ਸਾਰਾ ਕੁਝ ਕਰਾ ਲਿਆ ਇਹਨਾਂ ਨੂੰ ਵਿਚਾਰਿਆਂ ਨੂੰ। ਇਹਨਾਂ ਨੂੰ ਤਾਂ ਸੜਕ ਤੇ ਹੀ ਲਿਆਤਾ ਜੀ ਇਹਨਾਂ ਨੂੰ ਤਾਂ।
ਸੁਣਨ ਵਿੱਚ ਆਇਆ ਕਿ ਜਿਹੜੇ ਲੜਕੀ ਦੇ ਫਾਦਰ ਸੀ ਉਹ ਮਿਹਨਤ ਮਜ਼ਦੂਰੀ ਕਰਦੇ ਸੀ।
ਹਾਂਜੀ ਹਾਂਜੀ, ਉਹ ਸੈਲਰ 'ਚ ਲੱਗੇ ਵੇ ਆ ਵਿਚਾਰੇ। ਹਾਂ ਹਾਂ, ਵੀ ਜੇ ਕੋਈ ਬੱਚੀ ਦਾ ਕੋਈ ਕਸੂਰ ਆ ਤਾਂ ਫਿਰ ਸਾਡੀ ਝੋਲੀ 'ਚ ਪਾਉਣ ਕੋਈ ਇਹ ਜਿਹਾ ਨਿਆਣੀਆਂ। ਹਾਂ ਹਾਂ, ਬੱਚੀਆਂ ਦਾ ਤਾਂ ਕੋਈ ਕਸੂਰ ਨਹੀਂ ਜੀ।
ਤੁਸੀਂ ਕਿਹੜੀ ਜਥੇਬੰਦੀ ਤੋਂ?
ਅਸੀਂ ਬੀਕੇ ਝੂਟ ਕਹਿੰਦਾ ਜਥੇਬੰਦੀ ਇਕਾਈ ਪ੍ਰਧਾਨ ਬਾਦਰ ਲੱਖਾ।
ਹਾਂਜੀ।
ਹਾਂਜੀ।
ਕੀ ਕਹੋਗੇ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ ਜੀ?
ਇਹ ਪ੍ਰਦਰਸ਼ਨ ਜੀ ਕਰਿਆ ਸੀ, ਸਾਰੇ ਬੱਚਾ ਬੱਚੀ ਲੱਖੇ ਦੇ ਪਹੁੰਚੇ ਆ, ਪਰ ਪ੍ਰਸ਼ਾਸਨ ਦੇ ਕੋਈ ਜੂੰ ਨਹੀਂ ਸਰਕੀ, ਕੋਈ ਐਡੀ ਸੁਣਵਾਈ ਨਹੀਂ। ਕੱਲ੍ਹ ਨੂੰ ਅਸੀਂ ਜ਼ਬਰਦਸਤ ਵਿਰੋਧ ਕਰਾਂਗੇ, ਹਾਈਵੇ ਜਾਮ ਕਰਾਂਗੇ।
ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਤੀਸਰੇ ਦਿਨ ਟੱਲੇ ਥਾਣੇ 'ਚ ਆਏ ਹੋ, ਤਾਂ ਕੀ ਇਨਸਾਫ ਦਵਾਇਆ ਤੁਹਾਨੂੰ?
ਹਾਂਜੀ, ਕੋਈ ਇਨਸਾਫ ਨਹੀਂ ਦਵਾਇਆ ਜੀ। ਕੱਲ੍ਹ ਨੂੰ ਜਥੇਬੰਦੀਆਂ ਨੇ ਕਿਹਾ ਵੀ ਟੱਲੇ ਵਾਲਾ ਪੁਲ ਘੇਰਾਂਗੇ 12 ਵਜੇ ਤੇ ਡੈੱਡ ਬੋਡੀ ਵੀ ਅਸੀਂ ਨਾਲ ਲੈ ਕੇ ਆਵਾਂਗੇ ਉੱਥੇ। ਕੋਈ ਮੁਲਾਜ਼ਮਾਂ ਨੇ ਸਾਡਾ ਇੱਥੇ ਆ ਕੇ ਕੋਈ ਸੁਣਵਾਈ ਨਹੀਂ ਦਿੱਤੀ ਜੀ। ਨਾ SHO ਸਾਹਿਬ ਆ ਬਾਹਰ ਆਏ ਆ ਤੇ ਜਥੇਬੰਦੀਆਂ ਬੋਲ ਗਈਆਂ। ਕੱਲ੍ਹ ਨੂੰ ਅਸੀਂ 12 ਵਜੇ ਦਾ ਟਾਈਮ ਦਿੱਤਾ, ਉੱਥੇ ਹੀ ਤਿੱਖਾ ਧਰਨਾ ਕਰਾਂਗੇ।
ਮੈਂ ਤੁਹਾਡੇ ਨਾਲ ਪਿੰਡ ਦੇ ਕਿੰਨੇ ਕੁ ਲੋਕ ਆਏ, ਕਿਹੜੇ ਕਿਹੜੇ ਜਥੇਬੰਦੀਆਂ ਆਈਆਂ ਸੀਗੀਆਂ ਇੱਥੇ?
ਡਕੌਂਦਾ ਵਾਲੇ ਆਏ ਆ ਜੀ, ਕਿਰਤੀ ਵਾਲੇ ਵੀ ਆਏ ਆ ਜੀ। ਸਾਡੇ ਪਿੰਡੋਂ ਮੰਨ ਲਓ ਤਕਰੀਬਨ 300-400 ਬੰਦਾ ਆਇਆ ਜੀ ਲੱਖਿਓਂ। ਹਾਂਜੀ।
ਤਾਂ ਪੁਲਿਸ ਪ੍ਰਸ਼ਾਸਨ ਨੇ ਕੋਈ ਵਿਸ਼ਵਾਸ ਦਵਾਇਆ ਕੋਈ ਜੀ?
ਨਹੀਂ ਜੀ, ਕੋਈ ਵਿਸ਼ਵਾਸ ਨਹੀਂ ਦਵਾਇਆ ਜੀ।
ਕਿਸੇ ਨੇ ਆ ਕੇ ਤੁਹਾਡੇ ਕੋਲੇ ਹਾਂ ਦਾ ਨਾਰਾ ਮਾਰਿਆ ਹੋਵੇ ਜੀ?
ਨਾ ਜੀ, ਕੋਈ ਨਹੀਂ ਆਇਆ ਜੀ।
ਹਾਂਜੀ।
ਦੇਖੋ ਜੀ, ਇੰਨਾ ਰਹਿਮੀ ਨਾਲ ਕਤਲ ਹੋਇਆ, ਨਾ ਤਾਂ ਸਾਨੂੰ 3 ਦਿਨ ਹੋ ਗਏ, ਨਾ ਤਾਂ ਕਿਸੇ ਮੁਲਾਜ਼ਮ ਨੇ ਸਾਨੂੰ ਕੋਈ ਇਨਸਾਫ ਦਵਾਇਆ। ਅੱਜ ਸਾਡਾ 2 ਵਜੇ ਦਾ ਟਾਈਮ ਸੀ ਵੀ ਅਸੀਂ ਜਿਹੜੇ 3 ਦੋਸ਼ੀ ਆ ਫੜ ਕੇ ਅਰੈਸਟ ਪਾਵਾਂਗੇ, ਨਾ ਤਾਂ ਉਹ ਪਾਈ ਜੀ। ਅਸੀਂ 2 ਵਜੇ ਆ ਕੇ ਧਰਨਾ ਲਾਇਆ, ਕੋਈ SHO ਸਾਹਿਬ ਨੇ ਸਾਡਾ ਧਰਨੇ ਨਾਲ ਨਾ ਇੱਥੇ ਆਏ ਆ, ਨਾ ਕੋਈ ਗੱਲਬਾਤ ਕੀਤੀ ਆ।
ਇਸ ਕਰਕੇ ਸਾਰਾ ਕੱਲ੍ਹ ਦਾ ਸਾਡੀਆਂ ਜਥੇਬੰਦੀਆਂ ਨੇ ਇਹ ਕਿਹਾ ਵੀ ਟੱਲੇ ਵਾਲਾ ਪੁਲ ਕੱਲ੍ਹ ਨੂੰ ਅਸੀਂ ਜਾਮ ਕਰਾਂਗੇ ਜੀ 12 ਵਜੇ।
ਸਰ, ਕੀ ਕਹਿਣਾ ਚਾਹੋਗੇ ਜੀ ਤੁਸੀਂ ਅੱਜ ਟੱਲੇ ਥਾਣੇ ਪ੍ਰਦਰਸ਼ਨ ਕੀਤਾ?
3 ਦਿਨ ਹੋ ਗਏ ਕਤਲ ਹੋਏ ਨੂੰ, ਨਾ ਤਾਂ ਕੋਈ ਇਨਸਾਫ ਮਿਲ ਰਿਹਾ, ਨਾ ਪ੍ਰਸ਼ਾਸਨ ਦੇ ਕੰਨ ਦੇ ਉੱਤੇ ਕੋਈ ਜੂੰ ਸਰਕ ਰਹੀ ਆ। ਪ੍ਰਸ਼ਾਸਨ ਲਾਰੇ ਤੇ ਲਾਰੇ ਲਾ ਰਿਹਾ। ਅੱਜ 2 ਵਜੇ ਤੱਕ ਦਾ ਟਾਈਮ ਸੀ ਕਿ ਰਹਿੰਦੇ ਦੋਸ਼ੀਆਂ ਨੂੰ ਅਰੈਸਟ ਪਾਵਾਂਗੇ। ਅਰੈਸਟ ਦਾ ਕੀ ਪਾਉਣੀ ਸੀ? 2 ਵਜੇ ਧਰਨਾ ਸ਼ੁਰੂ ਹੋਇਆ, SHO ਸਾਹਿਬ ਨੇ ਆ ਕੇ ਕੋਈ ਗੱਲ ਵੀ ਨਹੀਂ ਸੁਣੀ ਕਿਸੇ ਦੀ। ਪ੍ਰਸ਼ਾਸਨ ਗੱਲ ਨੂੰ ਲੰਬੀ ਵਧਾ ਰਿਹਾ ਹੈ, ਕੋਈ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਗੱਲ ਕਰ ਹੀ ਨਹੀਂ ਰਹੇ। ਕੱਲ੍ਹ 12 ਵਜੇ ਦਾ ਟਾਈਮ ਆ ਰੋਡ ਜਾਮ ਕਰਨ ਦਾ, ਸਾਰੇ ਜਥੇਬੰਦੀਆਂ ਵੱਲੋਂ ਐਲਾਨ ਹੋਇਆ, ਕੱਲ੍ਹ ਨੂੰ 12 ਵਜੇ ਰੋਡ ਜਾਮ ਕਰਾਂਗੇ।
ਧਰਨਾ ਪ੍ਰਦਰਸ਼ਨ ਕੀਤਾ ਜੀ।
ਅੱਜ ਜੀ ਕੱਲ੍ਹ ਇਹਨਾਂ ਨੇ ਵਿਸ਼ਵਾਸ ਦਿਵਾਇਆ ਸੀਗਾ ਵੀ ਅਸੀਂ 2 ਵਜੇ, ਅਗਲੇ ਦਿਨ 2 ਵਜੇ ਤੱਕ ਫੜ ਲਾਂਗੇ, ਪਰ ਹਾਲੇ ਤੱਕ ਜੀ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਅਤੇ ਇਸ ਕਰਕੇ ਅਸੀਂ ਇਹਨਾਂ ਦੇ ਇੱਥੇ ਧਰਨਾ ਲਾਉਣ ਆਏ ਸੀਗੇ ਜੀ। ਪਰ ਇਹਨਾਂ ਨੇ ਆ ਕੇ ਮੁਲਾਜ਼ਮਾਂ ਨੇ ਕੋਈ ਪੁੱਛਿਆ ਹੀ ਨਹੀਂ, ਸਾਨੂੰ ਪੁੱਛ ਗਿੱਛ ਵੀ ਨਹੀਂ ਕੀਤੀ ਜੀ। ਪਤਾ ਨਹੀਂ ਇਹੋ ਜਿਹਾ ਕੀ ਪ੍ਰਸ਼ਾਸਨ 'ਤੇ ਦਬਾਅ ਪਾਇਆ ਜਾ ਰਿਹਾ ਜੀ, ਜਿਹੜਾ ਇਹ ਦੋਸ਼ੀਆਂ ਨੂੰ ਫੜ ਨਹੀਂ ਪਾਉਂਦੇ ਜੀ। ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਉਨਾ ਚਿਰ ਅਸੀਂ ਡੈੱਡ ਬੋਡੀ ਦਾ ਸੰਸਕਾਰ ਨਹੀਂ ਕਰਦੇ ਵੀਰੇ।
ਇਹ ਇੱਕ ਮੰਦਭਾਗੀ ਘਟਨਾ ਹੋਈ ਹੈ। ਇਹਦੇ ਵਿੱਚ ਅਸੀਂ ਆਪਦੇ ਵੱਲੋਂ ਤੁਰੰਤ ਹੀ ਮੁਕੱਦਮਾ ਦਰਜ ਕਰਕੇ ਦੋਸ਼ੀ ਨੂੰ ਵੀ ਗ੍ਰਿਫਤਾਰ ਕਰ ਲਿਆ, ਜਿਹੜਾ ਮੇਨ ਦੋਸ਼ੀ ਸੀਗਾ ਮੁਕੱਦਮੇ ਦਾ। ਉਸ ਤੋਂ ਬਾਅਦ ਪਰਿਵਾਰ ਵਾਲਿਆਂ ਨੇ ਸਾਰੇ ਪਰਿਵਾਰ ਦੇ ਨਾਮ ਲਿਖਾਏ ਆ। ਅਸੀਂ ਉਹਦੇ ਬਾਬਤ ਵੀ ਕੰਟੀਨਿਊ ਪਰਸੋਂ ਦੀ ਰੇਡਾਂ ਕਰ ਰਹੇ ਨੇ ਤੇ ਕਾਫੀ ਪ੍ਰੈਸ਼ਰ ਸਾਡਾ ਬਣਾਇਆ ਹੋਇਆ ਹੈਗਾ। ਹੋਪਫੁਲੀ ਅੱਜ ਅਸੀਂ ਕੁਛ ਕਿਸੇ ਨਤੀਜੇ ਤੇ ਪਹੁੰਚ ਵੀ ਜਾਵਾਂਗੇ।
ਸਰ, ਪਰਿਵਾਰ ਵੱਲੋਂ ਇਹ ਕਿਹਾ ਜਾ ਰਿਹਾ, ਕੱਲ੍ਹ ਦਾ ਅਲਟੀਮੇਟਮ ਦਿੱਤਾ ਜਾ ਰਿਹਾ ਵੀ ਜੇ ਕੋਈ ਦੋਸ਼ੀ ਨਹੀਂ ਫੜੇ ਜਾਂਦੇ ਤਾਂ ਰੋਡ ਜਾਮ ਕੀਤਾ ਜਾਵੇ ਬਰਨਾਲਾ।
ਦੇਖੋ, ਸਾਡੇ ਵੱਲੋਂ, ਮੇਰੇ ਵੱਲੋਂ ਕੋਈ ਵੀ ਕਸਰ ਬਾਕੀ ਨਹੀਂ ਛੱਡੀ ਜਾ ਰਹੀ ਹੈ। ਅਸੀਂ ਆਪਦੇ ਵੱਲੋਂ ਪੂਰਾ ਜ਼ੋਰ ਲਾਇਆ ਹੋਇਆ ਵੀ ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਇਹਨੂੰ ਨਿਪਟਾਰਾ ਕਰੀਏ ਇਸ ਚੀਜ਼ ਦਾ।
ਸਰ, ਕਿੰਨੇ ਜਣੇ ਨੂੰ ਗ੍ਰਿਫਤਾਰ ਕੀਤਾ ਗਿਆ ਹੁਣ ਤੱਕ?
ਹੁਣ ਤੱਕ ਇੱਕ ਜਣੇ ਨੂੰ ਅਸੀਂ, ਜਿਹੜਾ ਮੇਨ ਦੋਸ਼ੀ ਹੈ ਮੁਕੱਦਮੇ ਦਾ, ਹਰਮਨਪ੍ਰੀਤ ਸਿੰਘ ਪੁੱਤਰ ਰਾਜਾ ਸਿੰਘ, ਉਹਨੂੰ ਗ੍ਰਿਫਤਾਰ ਕਰ ਲਿਆ।
ਬਾਕੀਆਂ ਨੂੰ ਜਲਦੀ ਫੜ ਲਿਆ ਜਾਊਗਾ?
ਬਿਲਕੁਲ ਬਿਲਕੁਲ।
ਸਰ, ਜਿਹੜਾ ਹੁਣ ਧਰਨਾਕਾਰੀ ਸੀਗੇ, ਕੀ ਗੱਲਬਾਤ ਹੋਈ ਹੈ ਸਰ ਉਹਨਾਂ ਨਾਲ ਕੋਈ ਗੱਲ?
ਇਹ ਧਰਨਾ ਕਰ ਰਹੇ ਆ, ਇਹਨਾਂ ਦੇ ਨਾਲ ਕੋਈ ਗੱਲਬਾਤ ਨਹੀਂ ਹੋਈ। ਅਸੀਂ ਐਕਚੁਅਲੀ ਇਹਨਾਂ ਮੀਟਿੰਗ ਦਾ ਟਾਈਮ ਰੱਖਿਆ ਸੀਗਾ, ਫਿਰ ਪਤਾ ਨਹੀਂ ਕਿਉਂ ਕੋਈ ਮੀਟਿੰਗ ਕਿਸੇ ਪਾਸੇ ਨਹੀਂ ਲੱਗੀ ਇਹਨਾਂ ਨੇ, ਨਾ ਹੀ ਇਹਨਾਂ ਨੇ ਆਖਿਆ ਵੀ ਅਸੀਂ ਮੀਟਿੰਗ ਕਰਨੀ ਹੈ।
Thank you sir.